ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ maan boutique ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡੇ ਲਈ ਅੱਜ ਇੱਕ ਬਾਗ ਲੈ ਕੇ ਆਈ ਹਾਂ ਜੋ ਕਿ ਹੈਂਡਮੇਡ ਆ। ਇਹ ਸਾਰਾ ਹੱਥ ਦੀ ਬਣਿਆ ਹੋਇਆ ਗਾ। ਇਹਦੀ ਜਿਹੜੀ ਲੰਬਾਈ ਆ 7 ਮੀਟਰ ਹੁੰਦੀ ਆ ਟੋਟਲ, ਤੇ 2.5 ਮੀਟਰ ਦਾ ਇਹ ਰੈਡੀ ਹੋ ਜਾਂਦਾ। ਦੇਖੋ ਜੀ ਸਾਡਾ ਬਾਗ, ਸਫਾਈ ਦੇਖੋ ਕਿੰਨੀ ਕਰੀ ਹੋਈ ਹੈ ਇਹਦੇ ਉੱਤੇ। ਇਹ ਸਾਰਾ ਹੈਂਡ ਦਾ ਹੀ ਕੱਢਿਆ ਹੋਇਆ। ਕਿਤੇ ਅਗਲਾ ਕਈ ਵਾਰ ਕਹਿੰਦਾ ਵੀ ਪਤਾ ਨਹੀਂ ਮਸ਼ੀਨ ਦਾ, ਨਹੀਂ ਜੀ, ਹੈਂਡ ਦਾ ਹੀ ਕਰਿਆ ਹੋਇਆ ਸਾਰਾ। ਤੁਸੀਂ ਇਹਦੇ ਪੁੱਠੇ ਪਾਸਿਓਂ ਚੈੱਕ ਕਰ ਸਕਦੇ ਹੋ। ਆ ਲੰਬਾਈ ਦੇਖੋ ਇਹਦੀ ਕਿੰਨੀ ਜ਼ਿਆਦਾ।
2.5 ਮੀਟਰ ਲੰਬਾਈ ਹੈ ਤੇ 1.5 ਮੀਟਰ ਚੌੜਾਈ ਹੁੰਦੀ ਹੈ।
ਇਹਦੀ 2.5 ਮੀਟਰ ਲੰਬਾਈ ਹੈ, 1.5 ਮੀਟਰ ਇਹਦੀ ਚੌੜਾਈ ਆ। ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਕਲਰ ਪਾਏ ਹੋਏ ਨੇ, ਕਿੰਨੇ ਉੱਠ ਰਹੇ ਨੇ colour. White, orange, magenta colour ਨਾਲ ਜਿਹੜੀ ਇਹਦੀ ਸ਼ੇਡਿੰਗ ਦਿੱਤੀ ਹੋਈ ਹੈ। ਇਹ ਘਰ ਦੇ ਖੱਦਰ ਉੱਤੇ ਰੈਡੀ ਹੋਇਆ ਹੋਇਆ ਹੈਗਾ। ਇੱਕ ਨਾ ਅਸੀਂ ਇਹਦੇ ਉੱਪਰ ਬੂਟੀ ਬਣਾਈ ਗਈ ਆ, ਜਿਹਨੂੰ ਵੀ ਪਤਾ ਨਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਾਹਦੇ ਵਾਸਤੇ ਬਣੀ ਹੋਈ ਆ, ਕੀ ਚੀਜ਼ ਆ। ਜਿਹਨੂੰ ਜਿਹਨੂੰ ਪਤਾ ਨਾ ਉਹ ਕਮੈਂਟਾਂ ਦੇ ਵਿੱਚ ਦੱਸਿਓ ਵੀ ਕੀ ਚੀਜ਼ ਬਣੀ ਹੋਈ ਆ ਤੇ ਕਿਉਂ ਬਣਾਈ ਗਈ ਆ। ਇੱਕ ਵਾਰ ਫੇਰ ਸਾਰੇ ਤੇ ਨਜ਼ਰ ਮਾਰ ਲਓ, ਕਾਫੀ ਹੈਵੀ ਹੈ ਇਹ। ਇਹ ਸਾਡਾ ਪੁਰਾਣਾ ਵਿਰਸਾ ਵਾ, ਜਿਹੜਾ ਇੱਕ ਵਾਰ ਦੁਬਾਰੇ ਫੇਰ ਆਇਆ ਵਾ। ਇੱਕ ਮੈਂ ਤੁਹਾਨੂੰ ਗੱਲ ਕਹਿਣੀ ਸੀ, ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰ ਦਿੰਦੇ ਹੋ, ਕਮੈਂਟ ਕਰ ਦਿੰਦੇ ਹੋ, ਪਰ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਨਹੀਂ ਕਰਦੇ। ਤੁਸੀਂ ਜਿਹੜਾ ਚੈਨਲ ਆ ਸਬਸਕ੍ਰਾਈਬ ਕਰੋ ਤਾਂ ਜੋ ਕੱਲ੍ਹ ਨੂੰ ਜਦੋਂ ਦੁਬਾਰਾ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਫਿਰ ਤੁਹਾਨੂੰ ਸਾਡੀ ਵੀਡੀਓ ਮਿਲਦੀ ਨਹੀਂ ਹੈਗੀ, ਫਿਰ ਤੁਸੀਂ ਭਾਲਦੇ ਹੋ, ਸਰਚ ਕਰਦੇ ਹੋ। ਇਸ ਲਈ ਨਾ ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਨਾਲ ਦੀ ਨਾਲ ਜਿਹੜਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਦੁਬਾਰਾ ਜਿਹੜੀ ਵੀਡੀਓ ਲੱਭਣ ਦੀ ਲੋੜ ਨਾ ਪਵੇ। ਤੁਹਾਡੇ ਲਈ ਨਾਲ ਦੀ ਨਾਲ ਜਿਹੜਾ ਬੈਲ ਆਈਕਨ ਦਬਾ ਲਓ ਤੇ ਉਹਦੀ ਤੁਹਾਡੇ ਕੋਲੇ ਨੋਟਿਸ ਆ ਜਿਹੜਾ ਪਹੁੰਚਿਆ ਕਰੂਗਾ। ਤੇ ਦੱਬ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹਨੇ ਵੀ ਕਰਾਉਣਾ ਗਾ, ਇਹਦੇ ਉੱਤੇ 3 ਤੋਂ 4 ਮੰਥ ਲੱਗ ਜਾਂਦੇ ਆ। ਕਈ ਕਹਿ ਦਿੰਦੇ ਵੀ ਜਲਦੀ ਜਲਦੀ ਰੈਡੀ ਹੋਣ ਵਾਲੀ ਚੀਜ਼ ਨਹੀਂ ਨਾ ਹੈਗੀ ਇਹ। ਇਹਨੂੰ ਬਹੁਤ ਜ਼ਿਆਦਾ ਬਰੀਕੀ ਦਾ ਕੰਮ ਆ। ਦੇਖ ਲਓ ਤੁਹਾਡੇ ਸਾਹਮਣੇ ਆ, ਆਹ ਲਓ ਪਿੱਛੋਂ ਵੀ ਦੇਖ ਲਓ, ਕੋਈ ਟਾਂਕਾ ਹੋ ਗਿਆ ਹੈ, ਸਾਰੇ ਕੰਮ ਫਿਨਿਸ਼ਿੰਗ ਪੂਰੀ ਵਧੀਆ ਕਰਕੇ ਦਿੱਤੀ ਗਈ ਆ। ਜਿਹਨੇ ਵੀ ਇਹਦਾ ਆਰਡਰ ਕਰਨਾ ਜਲਦੀ ਤੋਂ ਜਲਦੀ ਕਰੋ, ਪਰ 3 ਤੋਂ 4 ਮੰਥ ਲੱਗਣਗੇ ਜ਼ਰੂਰ, ਕਿਉਂਕਿ ਪਹਿਲਾਂ ਕਈ ਕਹਿ ਦਿੰਦੇ ਨੇ ਵੀ ਸਾਨੂੰ ਜਲਦੀ ਚਾਹੀਦਾ, ਪਰ ਜਲਦੀ ਕਿੱਥੋਂ ਬਣੇ, ਕਿਉਂਕਿ ਇਹਦੇ ਕੰਮ ਆ ਵੀ ਸਾਡੇ ਕੋਲ ਪਹਿਲਾਂ ਵੀ ਲੈ ਜਾਂਦੇ। ਕਈ ਕਹਿੰਦੇ 3 ਮੰਥ ਹੋ ਗਏ ਪੂਰੇ ਤੇ ਹੁਣ ਸਾਨੂੰ ਕੰਪਲੀਟ, ਕਿਉਂਕਿ ਪਹਿਲਾਂ ਵੀ ਤਾਂ ਆਪਾਂ ਲਾਉਣੇ ਆਗੇ, ਜਿਹੜਾ ਪਹਿਲਾਂ ਕੰਪਲੀਟ ਹੋਣਗੇ, ਇਹ ਤੋਂ ਬਾਅਦ ਵਿੱਚ ਹੀ ਲੱਗਦਾ ਹੁੰਦਾ, ਇਹਨੂੰ ਟਾਈਮ ਲੱਗਦਾ। ਸਤਿ ਸ਼੍ਰੀ ਅਕਾਲ ਜੀ।